ਪ੍ਰੋਗਰਾਮ ਸਾਡੇ ਹਸਪੀਟਲ ਦਾ ਚੱਲ ਰਿਹਾ ਹੈ, ਇਹ LIC ਨੇ ਸਾਨੂੰ ਦਿੱਤਾ ਹੈ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ, ਜਿਹੜਾ ਕਿ ਅਸੀਂ ਲੋਕਾਂ ਲਈ ਇੱਥੇ ਆਪਣੇ ਇਸ ਏਰੀਏ ਨੂੰ ਤਾਂ ਅਸੀਂ ਜਿੰਨੀ ਵੀ ਸਹੂਲਤ ਵੱਧ ਤੋਂ ਵੱਧ ਦਿੱਤੀ ਜਾਊ, ਦੇਣ ਦੀ ਕੋਸ਼ਿਸ਼ ਕਰਾਂਗੇ। ਪਰ ਬਾਕੀ ਜਿੰਨਾ ਵੀ ਜੇ ਕੋਈ ਆਉਂਦਾ ਬੰਦਾ, ਜਿੰਨਾ ਵੀ ਘੱਟ ਤੋਂ ਘੱਟ ਰੇਟ ਹੈ, ਅੱਜ ਅਸੀਂ ਫੈਸਲਾ ਕਰ ਲਾਂਗੇ ਵੀ ਜਿਹੜਾ ਖਰਚਾ ਆਉਂਦਾ ਹੈ, ਅਸੀਂ ਉਹਦੇ ਵਿੱਚੋਂ ਵੀ ਨੋਮੀਨਲ ਘਟਾ ਦਾਂਗੇ, ਤਾਂ ਕਿ ਅਸੀਂ ਘੱਟ ਤੋਂ ਘੱਟ ਲੋਕਾਂ ਕੋਲੋਂ ਪੈਸੇ ਲੈਤੇ ਜਾਣ, ਤਾਂ ਕਿ ਇਸ ਲੋਕਾਂ ਦੀ ਏਰੀਏ ਦੀ ਭਲਾਈ ਹੋ ਜਾਏ। ਜਿੰਨੀ ਵੀ ਹੋ ਕਰ ਸਕਦੇ ਹਾਂ ਅਸੀਂ ਆਪਣੇ ਵੱਲੋਂ, ਸਾਡੀ ਟੀਮ ਵੱਲੋਂ, ਸਾਡੇ ਮੰਦਰ ਵੱਲੋਂ, ਕੋਈ ਕਿਸੇ ਚੀਜ਼ ਦੀ ਕਮੀ ਨਾ ਆਵੇ, ਤਾਂ ਕਿ ਅਸੀਂ ਵੱਧ ਤੋਂ ਵੱਧ ਲੋਕਾਂ ਦੀ ਸੇਵਾ ਕਰ ਸਕੀਏ। ਜੈ ਮਾਤਾ।
जो आज उद्घाटन किया गया और LIC ने भी मशीन डोनेट की है।
ਜੈ ਸ਼੍ਰੀ ਰਾਮ ਜੀ, ਜੈ ਮਾਤਾ ਦੀ। ਸਭ ਤੋਂ ਪਹਿਲਾਂ ਤੁਹਾਡੇ ਮਾਧਿਅਮ ਰਾਹੀਂ ਮੈਂ ਤੁਹਾਨੂੰ ਇਹ ਦੱਸਣਾ ਚਾਹਾਂ ਕਿ DURGA MATA CHARITABLE DISPENSARY ਸਾਡੇ ਕੋਲ 22-23 ਡਾਕਟਰ ਨੇ, 22 ਔਰ 23 ਡਾਕਟਰ ਨੇ, ਜਿਹਦੇ ਵਿੱਚ ਸਾਡੇ ਕੋਲ ultrasound, dentist, physiotherapist, skin department, ENT department, ortho, ਸਾਰੇ ਡਿਪਾਰਟਮੈਂਟ ਸਾਡੇ ਕੋਲ ਹੈਗੇ ਨੇ ਜੀ। ਇੱਥੇ ਅਸੀਂ OPD base ਸਾਡਾ ਸਿਸਟਮ ਆ, ਲੇਕਿਨ ਹੁਣ ਅਸੀਂ ਆਪਰੇਸ਼ਨ ਥੀਏਟਰ LIC ਦੇ ਸਹਿਯੋਗ ਦੇ ਨਾਲ, ਕਿਉਂਕਿ 12,62,000 ਰੁਪਏ ਦੀ ਸਾਨੂੰ ਇਹਨਾਂ ਅਮਾਉਂਟ ਦਿੱਤੀ ਆ ਸਾਡੇ ਇਹਨਾਂ ਨੇ LIC ਨੇ, ਤੇ ਬੜੀ ਵੱਡੀ ਉਪਰਾਲਾ ਇਹਨਾਂ ਨੇ ਕੀਤਾ ਕਿ ਸਾਨੂੰ ਫੋਕਸ ਕੀਤਾ ਕਿ ਤੁਹਾਨੂੰ ਹੀ ਦੇਣਾ ਵਾ, ਤੇ ਸਾਨੂੰ ਇਹ 80G 12A ਲੈਣ ਲਈ ਇਹਨਾਂ ਨੇ ਬੜਾ ਫੋਰਸ ਕੀਤਾ ਵੀ ਜੇ ਉਸ ਤੋਂ ਬਿਨਾਂ ਅਸੀਂ ਤੁਹਾਨੂੰ ਪੈਸੇ ਨਹੀਂ ਦੇ ਸਕਦੇ। ਅਸੀਂ ਉਹ ਇੱਕ 6-8 ਮਹੀਨੇ ਵਿੱਚ ਉਹ ਲੈ ਲਿਆ ਵਾ। ਉਹਦੇ ਮਾਧਿਅਮ ਰਾਹੀਂ ਹੁਣ ਅਸੀਂ ਆਪਣੀ ਆਪਰੇਸ਼ਨ ਥੀਏਟਰ ਸ਼ੁਰੂ ਕਰਨ ਜਾ ਰਹੇ ਹਾਂ। ਬਾਕੀ ਜਿਹੜਾ ਸਾਡਾ ਰੇਟ ਹੈ ਜੀ, ਸਾਡੇ ਰੇਟ ਜਿਹੜੇ ਸਵਾਲ ਆ, ਉਹ ਰੇਟ ਅਸੀਂ ਕੋਸ਼ਿਸ਼ ਨੋਮੀਨਲ ਜੀ, ਜੇ ਡਾਕਟਰ ਜਿਹੜੇ ਸਾਡੇ ਕੋਲ ਕੁਆਲੀਫਾਈਡ ਡਾਕਟਰ ਨੇ, ਕੋਈ MD doctor ਥੱਲੇ ਨਹੀਂ ਹੁੰਦਾ, ਤੇ ਅਸੀਂ ਉਹਨਾਂ ਤੋਂ ਨੋਮੀਨਲ ਚਾਰਜ ਜਿਹੜੇ ਖਰਚਾ ਆਉਂਦਾ, ਅਸੀਂ ਉਹਦੇ ਨਾਲ ਹੀ ਆਪਰੇਸ਼ਨ ਥੀਏਟਰ ਆਪਰੇਸ਼ਨ ਕਰ ਦਿੰਦੇ ਹਾਂ।
ਟਾਈਮਿੰਗ ਕੀ ਰਹੂਗਾ ਸਰ?
ਸਰ, ਟਾਈਮਿੰਗ ਅਸੀਂ ਰੂਟੀਨ ਦੇ ਵਿੱਚ ਉਹ ਸਾਡੀ OPD ਹੈਗੀ ਹੈ, ਥੱਲੇ OPD ਚੱਲਦੀ ਆ। ਉਹ ਜਦੋਂ ਵੀ ਡਾਕਟਰ ਥੱਲੇ ਆ ਕੇ ਆਪਣੀ ਆਪਰੇਸ਼ਨ ਦਾ, ਸਾਡਾ ਡਾਕਟਰ ਪਹਿਲਾਂ ਹੀ ਆਲਰੇਡੀ ਹੈਗੇ ਨੇ, ਉਹ ਸਾਨੂੰ ਟਾਈਮ ਸੈੱਟ ਕਰਨਗੇ। ਜਿਹੜਾ ਟਾਈਮ ਸੈੱਟ ਕਰਨਗੇ, ਉਹ ਉਹਨੂੰ ਟਾਈਮ ਦਿੱਤਾ ਜਾਂਦਾ। ਉਸ ਦਿਨ ਸਾਡੇ ਡਾਕਟਰ ਸਾਹਿਬ ਕਈ ਸਾਹਿਬ ਆਉਂਦੇ ਨੇ, ਉਸ ਦਿਨ ਆਪਰੇਸ਼ਨ ਕਰ ਦਿੰਦੇ ਨੇ।
ਕਿੰਨੇ ਮਰੀਜ਼ਾਂ ਦਾ ਬੈੱਡ?
ਸਰ, ਅਸੀਂ ਇੱਕ ਦਿਨ 'ਚ ਘੱਟੋ ਘੱਟ 10 ਤੋਂ 15 ਮਰੀਜ਼ ਨੂੰ ਡਾਕਟਰ ਸਾਹਿਬ ਕਹਿਣਗੇ ਲੈਣਗੇ, ਤਾਂ ਉਹ ਸਾਡਾ ਸ਼ੁਰੂ ਹੋਏਗਾ ਕੰਮ।
ਜੈ ਸ਼੍ਰੀ ਰਾਮ।
ਮਦਦ ਕਰਦੀ ਰਹਿੰਦੀ ਹੈ, ਇੱਥੇ ਵੀ ਅੱਜ ਡੋਨੇਟ ਕੀਤੀ ਮਸ਼ੀਨ।
ਬਿਲਕੁਲ ਜੀ, ਮੈਂ Life Insurance Corporation of India Ludhiana division ਤੋਂ ਸਾਡੇ ਸੀਨੀਅਰ ਡਿਵੀਜ਼ਨ ਮੈਨੇਜਰ ਸ਼੍ਰੀ ਰੋਸ਼ਨ ਲਾਲ ਜਰਿਆਰ ਦੀ ਅਗਵਾਈ ਵਿੱਚ ਇਹ ਜਿਹੜਾ ਉਪਰਾਲਾ ਕੀਤਾ ਗਿਆ, ਉਹਦੇ ਲਈ ਮੈਂ ਉਹਨਾਂ ਦਾ ਧੰਨਵਾਦ ਕਰਦਾ ਔਰ ਬਹੁਤ ਬਹੁਤ ਵਧਾਈ ਦਿੰਦਾ DURGA MATA CHARITABLE DISPENSARY ਦੇ ਸਾਰੇ ਨੁਮਾਇੰਦਿਆਂ ਨੂੰ, ਜਿਨ੍ਹਾਂ ਦੇ ਵਿੱਚ ਮੁੱਖ ਰੋਲ ਉਹਨਾਂ ਦਾ ਇਹਨਾਂ ਦੇ ਪ੍ਰਧਾਨ ਜੀ ਜਿਹੜੇ ਰਮੇਸ਼ ਗਰਗ ਜੀ ਨੇ, ਉਹਨਾਂ ਦੀ ਟੀਮ, ਰਾਕੇਸ਼ ਜੀ, ਲਲਿਤ ਜੀ, ਇਹਨਾਂ ਨੇ ਬੜਾ ਉਪਰਾਲਾ ਕੀਤਾ ਇਸ ਕੰਮ ਦੇ ਲਈ। ਜਿੱਥੋਂ ਤੱਕ LIC ਦੀ ਗੱਲ ਹੈ, LIC ਹਰ ਸਾਲ ਗੋਲਡਨ ਜੁਬਲੀ ਫਾਊਂਡੇਸ਼ਨ ਸਕੀਮ ਦੇ ਅੰਡਰ ਡੋਨੇਸ਼ਨ ਦਿੰਦੀ ਹੈ ਤੇ ਇਸ ਵਾਰ ਜਦੋਂ ਪ੍ਰੋਜੈਕਟ LUDHIANA ਨੂੰ ਮਿਲਿਆ ਤਾਂ ਮੈਨੂੰ ਸਾਡੇ ਸੀਨੀਅਰ ਡੀਐਮ ਸਾਹਿਬ ਨੇ ਬੁਲਾਇਆ ਕਿ ਵੀ ਆਪਾਂ ਇਸ ਏਰੀਏ ਦੇ ਵਿੱਚ ਕੋਈ ਐਸੀ ਸੰਸਥਾ ਲੱਭੋ ਜਿਹੜੀ ਆਪਾਂ ਕੁਛ ਉਹਨਾਂ ਨੂੰ ਕੋਈ ਡੋਨੇਸ਼ਨ ਦੇ ਸਕੀਏ। ਫੋਰਚੂਨੇਟਲੀ ਮੈਨੂੰ ਲਲਿਤ ਜੀ ਨਾਲ ਮੁਲਾਕਾਤ ਹੋਈ ਤਾਂ ਉਹਨਾਂ ਨੇ ਕਿਹਾ ਕਿ ਅੱਖਾਂ ਦੇ ਆਪਰੇਸ਼ਨ ਲਈ ਅਸੀਂ ਇੱਥੇ ਇੱਕ ਆਪਰੇਸ਼ਨ ਥੀਏਟਰ ਖੋਲ੍ਹਣਾ ਚਾਹੁੰਦੇ ਹਾਂ, ਸਾਨੂੰ ਕੁਛ ਮਸ਼ੀਨਾਂ ਚਾਹੀਦੀਆਂ ਨੇ। ਔਰ ਮੈਂ ਅੱਜ ਖੁਸ਼ੀ ਨਾਲ ਇਹ LIC ਵੱਲੋਂ, ਸਾਡੇ LUDHIANA ਡਿਵੀਜ਼ਨ ਦੇ ਸੀਨੀਅਰ ਡੀਐਮ ਵੱਲੋਂ ਗੱਲ ਕਹਿਣੀ ਚਾਹੁੰਦਾ ਕਿ ਵੀ ਇਹ ਮਸ਼ੀਨਾਂ ਬਿਲਕੁਲ ਨਵੀਆਂ ਨੇ, ਮਸ਼ੀਨਾਂ ਨਵੀਆਂ ਆਧੁਨਿਕ ਮਸ਼ੀਨ ਵਾਲੀਆਂ ਮਸ਼ੀਨਾਂ ਅੱਜ LIC ਵੱਲੋਂ ਦਿੱਤੀਆਂ ਗਈਆਂ ਨੇ, ਜਿਨ੍ਹਾਂ ਦੀ ਕੋਸਟ 12,67,000 ਸਮਥਿੰਗ ਦੇ ਅਮਾਊਂਟ ਹੈਗੀ ਹੈ। ਔਰ ਇਹ LIC ਨੇ ਇਹ ਪ੍ਰੋਜੈਕਟ ਇੱਥੇ ਲਗਾ ਕੇ ਏਰੀਏ ਦੇ ਲੋਕਾਂ ਦੇ ਲਈ, ਉਹਨਾਂ ਨੀਡੀ ਲੋਕਾਂ ਦੇ ਲਈ ਇੱਕ ਆਪਰੇਸ਼ਨ ਥੀਏਟਰ ਖੋਲ੍ਹਿਆ ਹੈਗਾ, ਇੱਕ ਸੁਵਿਧਾ ਦਿੱਤੀ ਹੈ। ਜਿਹੜੇ ਅੱਖਾਂ ਦੇ ਆਪਰੇਸ਼ਨ ਦੇ ਵਿੱਚ ਬਹੁਤ ਸਾਰਾ ਪੈਸਾ ਖਰਚ ਹੁੰਦਾ ਸੀਗਾ, ਉਹ ਉਹਨਾਂ ਨੂੰ ਬੜੇ ਨੋਮੀਨਲ ਅਮਾਊਂਟ ਦੇ ਉੱਤੇ ਹੋਏਗਾ। ਇਹ LIC ਵੱਲੋਂ ਇੱਕ ਮੈਸੇਜ ਵੀ ਹੈ। ਇਹ LIC ਲੋਕਾਂ ਦਾ ਪੈਸਾ ਲੋਕਾਂ ਦੀ ਭਲਾਈ ਲਾਉਂਦੀ ਹੈ ਤੇ ਇਹ ਜਿਹੜਾ ਪ੍ਰੋਜੈਕਟ ਲੱਗਿਆ ਇਹ LIC ਦਾ ਨਹੀਂ ਹੈ, ਲੋਕਾਂ ਦਾ ਪੈਸਾ ਹੈ, ਕਿਉਂਕਿ ਲੋਕਾਂ ਦਾ ਪੈਸਾ ਅਸੀਂ ਪ੍ਰੀਮੀਅਮ ਦੇ ਰੂਪ 'ਚ ਲੈਂਦੇ ਹਾਂ ਤੇ ਇਸੇ ਪ੍ਰੋਜੈਕਟਾਂ ਦੇ ਵਿੱਚ ਲਗਾ ਕੇ ਲੋਕਾਂ ਦੀ ਭਲਾਈ ਦੇ ਲਈ ਕੰਮ ਕਰਦੇ ਹਾਂ। ਤੇ ਇਹ ਅੱਜ ਦੇ ਪ੍ਰੋਜੈਕਟ ਦੇ ਵਿੱਚ ਮੈਨੂੰ ਉਮੀਦ ਹੈ ਜਦੋਂ ਇਹ ਇਹਨਾਂ ਦੇ ਆਪਰੇਸ਼ਨ ਹੋਣਗੇ, ਲੋਕਾਂ ਦੇ ਅੱਖਾਂ, ਨਾਰਮਲੀ ਆਪਾਂ ਦੇਖਦੇ ਹਾਂ ਅੱਖਾਂ ਗਈਆਂ ਤਾਂ ਜਹਾਨ ਗਿਆ ਕਹਿੰਦੇ। LIC ਨੇ ਉਪਰਾਲਾ ਕੀਤਾ ਵੀ ਜਿਨ੍ਹਾਂ ਨੂੰ ਅੱਖਾਂ ਦੀ ਕੋਈ ਪ੍ਰੋਬਲਮ ਆਈ ਹੈ, ਉਹ ਆਪਣੀਆਂ ਅੱਖਾਂ ਸਾਡੀਆਂ ਮਸ਼ੀਨਾਂ ਦੇ ਥਰੂ ਦੇ ਵਿੱਚ ਠੀਕ ਹੋ ਕੇ ਜਾਣਗੀਆਂ ਤਾਂ ਉਹ ਬੜੀਆ ਸੋਹਣੇ ਜਾਂ ਪੂਰੀ ਦੁਨੀਆ ਨੂੰ ਦੇਖੇਗੀ ਤਾਂ ਸਾਨੂੰ ਖੁਸ਼ੀ ਹੋਵੇਗੀ। Thank you.
ਨਾ।
सर, जो आज उद्घाटन किया गया है, क्या क्या सर्विस पेशेंट्स के लिए अवेलेबल होगी?
क्या कहा आपने?
क्या क्या सर हॉस्पिटल में ट्रीटमेंट मिलेगा पेशेंट?
हॉस्पिटल में देखिए, आज जो हमने मशीन प्रोवाइड की है ये तो आंखों के ऑपरेशन के लिए है। अल्ट्रा मॉडर्न मशीन है, ये अल्ट्रा मॉडर्न मशीन है। LIC golden jubilee foundation की तरफ से हम लोगों ने ये मशीन दी है, डोनेट की है। हम इस टाइप के LIC जो गोल्डन जुबली फाउंडेशन की तरफ से हम और भी बहुत सारी एक्टिविटी करते हैं इस टाइप से। और जैसे बच्चों के स्कॉलरशिप की स्कीम है, या जैसे स्कूल के लिए बसेस वगैरह की ज़रूरत पड़ती है जो गवर्नमेंट स्कूल्स होते हैं उनके लिए, तो जनरली हम लोग जिनको जो नीड है उनको डोनेट करते हैं इस टाइप के सारे। और आंखों के ऑपरेशन है या कोई और भी ऑपरेशन के लिए कोई मशीन मांगता है हमसे, तो जो कुछ सर्टेन हमारी टर्म्स एंड कंडीशंस होती हैं तो उनके बेसिस पे हम लोग उनको मशीनें देते हैं इस टाइप से।